ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸਿਆਸਤ ਵਿੱਚ ਕਈ ਵਾਰ ਤੁਹਾਡੇ ਨਾਲ ਕੁਝ ਗੱਲਾਂ ਜੁੜ ਜਾਂਦੀਆਂ ਹਨ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੋ ਉਹ ਗੱਲਾਂ ਪਿੱਛਾ ਨਹੀਂ ਛੱਡਦੀਆਂ। ਮਿਸਾਲ ਦੇ ਤੌਰ ਤੇ ਭਗਵੰਤ ਮਾਨ ਦੇ ਨਾਲ ਸ਼ਰਾਬ, ਸੁਖਬੀਰ ਬਾਦਲ ਦੇ ਨਾਲ ਗੋਲਕ ਚੋਰ, ਇਸੇ ਤਰ੍ਹਾਂ ਹੀ ਕਾਂਗਰਸ ਦੇ ਨਾਲ ਆਪਸੀ ਕਲੇਸ਼, ਅੰਦਰੂਨੀ ਕਲਹ ਇਸ ਤਰੀਕੇ ਨਾਲ ਜੁੜੀ ਹੈ ਕਿ ਪਿੱਛਾ ਛੱਡਣ ਦਾ ਨਾਮ ਹੀ ਨਹੀਂ ਲੈ ਰਹੀ। ਪੰਜਾਬ ਕਾਂਗਰਸ ਦੇ ਕਈ ਸੀਨੀਅਰ ਆਗੂਆਂ ਦੇ ਵਿਚਾਲੇ ਧੁਖਦਾ ਕਲੇਸ਼ ਇੱਕ ਵਾਰ ਫੇਰ ਦਿੱਲੀ ਹਾਈ ਕਮਾਂਡ ਦੇ ਅੱਗੇ ਪਹੁੰਚਿਆ ਹੈ। ਸੂਬੇ ਵਿੱਚ ਪ੍ਰਧਾਨਗੀ ਨੂੰ ਬਦਲਣ ਦਾ ਭਰੋਸਾ ਵੀ ਉਹਨਾਂ ਨੂੰ ਮਿਲ ਗਿਆ ਹੈ, ਪਰ ਬਿਹਾਰ ਚੋਣਾਂ ਖਤਮ ਹੋਣ ਤੋਂ ਬਾਅਦ। ਇਹ ਵੀ ਪਤਾ ਲੱਗਿਆ ਹੈ ਕਿ ਕੋਈ ਨਵਾਂ ਨਾਮ ਤੈਅ ਨਹੀਂ ਕੀਤਾ ਗਿਆ ਹੈ ਅਤੇ ਨਾ ਹੀ ਕਿਸੇ ਇੱਕ ਆਗੂ ਨਾਲ ਕੋਈ ਵਾਅਦਾ ਕੀਤਾ ਗਿਆ ਹੈ ਕਿ ਤੈਨੂੰ ਹੀ ਅਗਲਾ ਪ੍ਰਧਾਨ ਬਣਾਇਆ ਜਾਏਗਾ। ਸਿਰਫ ਪ੍ਰਧਾਨ ਬਦਲਿਆ ਜਾਏਗਾ, ਇਸ ਗੱਲ ਤੇ ਸਹਿਮਤੀ ਪ੍ਰਗਟਾਈ ਗਈ ਹੈ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਪ੍ਰਧਾਨਗੀ ਦੀ ਰਾਜਾ ਵੜਿੰਗ ਦੀ ਕੁਰਸੀ ਨੂੰ ਖਤਰਾ ਤਾਂ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਚੱਲ ਰਿਹਾ ਸੀ, ਪਰ ਲੁਧਿਆਣਾ ਜਿਮਨੀ ਚੋਣ ਦੀ ਹਾਰ ਤੋਂ ਬਾਅਦ ਵੜਿੰਗ ਨੂੰ ਇਸ ਕੁਰਸੀ ਤੋਂ ਲਾਹੁਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਕਾਫੀ ਤੇਜ਼ੀ ਆ ਗਈ ਸੀ। ਹੁਣ ਜਦੋਂ ਤਰਨਤਾਰਨ ਵਿਧਾਨ ਸਭਾ ਹਲਕੇ ਤੋਂ ਜਿਮਨੀ ਚੋਣ ਸਾਹਮਣੇ ਮੂੰਹ ਅੱਡੀ ਖੜ੍ਹੀ ਹੈ, ਤਾਂ ਕਈ ਕਾਂਗਰਸ ਦੇ ਸੀਨੀਅਰ ਆਗੂਆਂ ਨੇ ਪਿਛਲੇ ਕੁਝ ਦਿਨਾਂ ਤੋਂ ਦਿੱਲੀ ਦੇ ਵੱਲ ਵਹੀਰਾਂ ਘੱਤ ਦਿੱਤੀਆਂ ਹਨ ਤੇ ਸੂਬੇ ਦੇ ਇੰਚਾਰਜ ਜਨਰਲ ਸਕੱਤਰ ਭੂਪੇਸ਼ ਬਘੇਲ ਅਤੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਕੇਸੀ ਵੇਣੂਗੋਪਾਲ ਨਾਲ ਲੰਬੀਆਂ ਮੁਲਾਕਾਤਾਂ ਵੀ ਉਹਨਾਂ ਦੀਆਂ ਹੋਈਆਂ ਹਨ। ਸਭ ਤੋਂ ਪਹਿਲੀ ਟੁਕੜੀ ਪੰਜਾਬ ਦੇ ਆਗੂਆਂ ਦੀ ਜੋ ਬਘੇਲ ਅਤੇ ਵੇਣੂਗੋਪਾਲ ਨੂੰ ਮਿਲੀ ਸੀ, ਉਹ ਪਿਛਲੇ ਸ਼ੁੱਕਰਵਾਰ ਨੂੰ ਮਿਲੀ ਸੀ ਅਤੇ ਉਸ ਦੇ ਵਿੱਚ ਕਪੂਰਥਲਾ ਤੋਂ ਕਾਂਗਰਸ ਦੇ ਐਮਐਲਏ ਰਾਣਾ ਗੁਰਜੀਤ ਸਿੰਘ, ਲੁਧਿਆਣਾ ਦੇ ਸਾਬਕਾ ਐਮਐਲਏ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਜਲੰਧਰ ਤੋਂ ਕਾਂਗਰਸ ਦੇ ਐਮਪੀ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜਲੰਧਰ ਕੈਂਟ ਦੇ ਐਮਐਲਏ ਪ੍ਰਗਟ ਸਿੰਘ, ਸਾਬਕਾ ਐਮਐਲਏ ਕੁਸ਼ਲਦੀਪ ਸਿੰਘ ਢਿੱਲੋਂ ਜਾਂ ਕਿੱਕੀ ਢਿੱਲੋਂ ਅਤੇ ਸ਼ਾਹਕੋਟ ਤੋਂ ਕਾਂਗਰਸ ਦੇ ਐਮਐਲਏ ਹਰਦੇਵ ਸਿੰਘ ਲਾਡੀ। ਇਸ ਮੀਟਿੰਗ ਤੋਂ ਬਾਅਦ ਜਲਾਲਾਬਾਦ ਦੇ ਸਾਬਕਾ ਐਮਐਲਏ ਰਵਿੰਦਰ ਸਿੰਘ ਆਂਵਲਾ ਵੀ, ਉਹਨਾਂ ਨੇ ਵੀ ਦਿੱਲੀ ਦੇ ਵਿੱਚ ਹੀ ਬਘੇਲ ਅਤੇ ਵੇਣੂਗੋਪਾਲ ਦੇ ਨਾਲ ਇੱਕ ਵਨ ਔਨ ਵਨ ਮੀਟਿੰਗ ਕੀਤੀ, ਇਕੱਲਿਆਂ ਮਿਲੇ ਮਤਲਬ ਉਹ, ਤੇ ਆਪਣੇ ਸ਼ਿਕਵੇ ਸ਼ਿਕਾਇਤਾਂ ਉਹਨਾਂ ਨੇ ਇਹਨਾਂ ਆਗੂਆਂ ਦੇ ਸਾਹਮਣੇ ਰੱਖੀਆਂ। ਇਸ ਮੀਟਿੰਗ ਤੋਂ ਬਾਅਦ ਫਿਰ ਰਾਜਾ ਸੰਸੀ ਦੇ ਐਮਐਲਏ ਸੁਖਬਿੰਦਰ ਸਿੰਘ ਸੁੱਖ ਸਰਕਾਰੀਆ ਅਤੇ ਫਤਿਹਗੜ੍ਹ ਚੂੜੀਆਂ ਤੋਂ ਕਾਂਗਰਸ ਦੇ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਇਹਨਾਂ ਦੋਵਾਂ ਵੱਲੋਂ ਵੀ ਕੇਂਦਰੀ ਨੇਤਾਵਾਂ ਦੇ ਨਾਲ ਮੀਟਿੰਗ ਕੀਤੀ ਗਈ।
ਇੰਡੀਅਨ ਐਕਸਪ੍ਰੈਸ ਅਖਬਾਰ ਨੂੰ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਇੱਕ ਕਾਂਗਰਸੀ ਆਗੂ, ਜੋ ਕਿ ਇਸ ਮੀਟਿੰਗ ਦੇ ਵਿੱਚ ਸ਼ਾਮਲ ਸੀ, ਉਸਨੇ ਇਹ ਦੱਸਿਆ ਕਿ ਰਾਜਾ ਵੜਿੰਗ ਦੀ ਅਗਵਾਈ ਵਿੱਚ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਗੁਰਦਾਸਪੁਰ ਤੋਂ ਕਾਂਗਰਸ ਦੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਦੀ ਮਦਦ ਦੇ ਨਾਲ ਪੰਜਾਬ ਦੇ ਵਿੱਚ ਜੋ ਪਾਰਟੀ ਦੀਆਂ ਗਤੀਵਿਧੀਆਂ ਚਲਾਈਆਂ ਜਾ ਰਹੀਆਂ ਨੇ, ਜਿਸ ਢੰਗ ਦੇ ਨਾਲ ਚਲਾਈਆਂ ਜਾ ਰਹੀਆਂ ਹਨ, ਇਸ ਪ੍ਰਤੀ ਜੋ ਇਤਰਾਜ਼ ਹਨ ਉਹ ਕੇਂਦਰੀ ਲੀਡਰਸ਼ਿਪ ਦੇ ਨਾਲ ਸਾਂਝੇ ਕੀਤੇ ਗਏ। ਅਸੀਂ ਇਹ ਉਜਾਗਰ ਕੀਤਾ ਕਿ ਘੱਟੋ ਘੱਟ 36 ਵਿਧਾਨ ਸਭਾ ਹਲਕੇ ਅਜਿਹੇ ਹਨ ਜਿੱਥੇ ਕਾਂਗਰਸ ਦੇ ਪ੍ਰਧਾਨ ਨੇ ਧਿਆਨ ਦੇਣ ਦੀ ਕੋਈ ਜ਼ਹਿਮਤ ਹੀ ਨਹੀਂ ਉਠਾਈ ਹੈ, ਕੋਈ ਕੋਸ਼ਿਸ਼ ਹੀ ਨਹੀਂ ਕੀਤੀ ਗਈ ਹੈ ਔਰ ਜਿਨ੍ਹਾਂ ਹਲਕਿਆਂ ਦੇ ਵਿੱਚ ਲੋਕਲ ਪੱਧਰ ਤੇ ਕੋਈ ਕਾਂਗਰਸੀ ਲੀਡਰਸ਼ਿਪ ਵੀ ਮੌਜੂਦ ਨਹੀਂ ਹੈ। ਕਹਿਣ ਦਾ ਮਤਲਬ ਕਿ ਉੱਥੇ ਇਹਨਾਂ ਕੋਲ 2027 ਦੇ ਵਿੱਚ ਕੋਈ ਪੱਕਾ ਉਮੀਦਵਾਰ ਨਹੀਂ ਹੈ ਜੋ ਚੋਣਾਂ ਲੜ ਸਕੇ ਤੇ ਲੜ ਕੇ ਜਿੱਤਣ ਦਾ ਦਮ ਭਰ ਸਕੇ। ਇਸ ਗੱਲ ਵੱਲ ਵੀ ਇਸ਼ਾਰਾ ਕੀਤਾ ਗਿਆ ਕਿ ਕਈ ਹਲਕੇ ਅਜਿਹੇ ਹਨ ਜਿੱਥੇ ਐਮਐਲਏ ਦੇ ਟਿਕਟ ਲਈ ਦੋ ਜਾਂ ਤਿੰਨ ਦਾਵੇਦਾਰ ਹਨ, ਜੋ ਕਿ ਕਾਂਗਰਸ ਦੇ 2027 ਦੇ ਵਿੱਚ ਚੋਣਾਂ ਵੇਲੇ ਕਾਂਗਰਸ ਦਾ ਨੁਕਸਾਨ ਕਰ ਸਕਦੇ ਹਨ। ਜਾਣਕਾਰੀ ਮਿਲੀ ਹੈ ਕਿ ਤਰਨਤਾਰਨ ਹਲਕੇ ਦੀ ਮਿਸਾਲ ਵੀ ਦਿੱਤੀ ਗਈ, ਜਿੱਥੇ ਤਿੰਨ ਅਲੱਗ-ਅਲੱਗ ਗੁੱਟਾਂ ਵੱਲੋਂ ਤਿੰਨ ਅਲੱਗ-ਅਲੱਗ ਉਮੀਦਵਾਰ ਉਭਾਰੇ ਜਾ ਰਹੇ ਹਨ ਤੇ ਜਿਸ ਦੇ ਨਾਲ ਪਾਰਟੀ ਦੇ ਜਿਹੜਾ ਲੋਕਲ ਕੇਡਰ ਹੈ ਉਸ ਦੇ ਵਿੱਚ ਭਾਰੀ ਨਾਰਾਜ਼ਗੀ ਤੇ ਭਾਰੀ ਬੇਵਿਸ਼ਵਾਸੀ ਦਾ ਮਾਹੌਲ ਬਣਿਆ ਹੋਇਆ ਹੈ। ਅਸੀਂ ਹਾਈ ਕਮਾਂਡ ਨੂੰ ਭਰੋਸਾ ਦਿੱਤਾ ਕਿ ਜਿਹੜੀ ਸਾਡੀ ਡਿਊਟੀ ਲੱਗੇਗੀ, ਕਿਸੇ ਵੀ ਤਰੀਕੇ ਨਾਲ ਕੋਈ ਵੀ ਡਿਊਟੀ ਪਾਰਟੀ ਹਾਈ ਕਮਾਂਡ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਲਗਾਏਗਾ, ਉਹ ਅਸੀਂ ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗੇ। ਪਰ ਇਸ ਦੇ ਨਾਲ ਨਾਲ ਅਸੀਂ ਕੇਂਦਰੀ ਲੀਡਰਸ਼ਿਪ ਨੂੰ ਜੋ ਜ਼ਮੀਨੀ ਪੱਧਰ ਦੇ ਉੱਤੇ ਕਨਫਿਊਜ਼ਨ ਫੈਲੀ ਹੋਈ ਹੈ ਉਸ ਬਾਰੇ ਵੀ ਜਾਣੂ ਕਰਵਾ ਦਿੱਤਾ ਹੈ। ਸੂਤਰਾਂ ਮੁਤਾਬਿਕ ਬਲਾਕ ਪ੍ਰਧਾਨਾਂ ਦੀ ਨਿਯੁਕਤੀ ਵਿੱਚ ਵੀ ਜੋ ਵਿਤਕਰਾ ਹੋਇਆ ਹੈ ਉਹ ਵੀ ਇਹਨਾਂ ਚਰਚਾਵਾਂ ਦੇ ਵਿੱਚ ਸਾਹਮਣੇ ਆਇਆ ਹੈ। ਆਂਵਲਾ ਦੇ ਹਲਕੇ ਦੀ ਵੀ ਮਿਸਾਲ ਦਿੱਤੀ ਗਈ ਹੈ, ਜਿੱਥੇ ਉਸ ਦੇ ਨੇੜਲੇ ਤੇ ਉਸ ਦੇ ਵਫਾਦਾਰ ਸਾਥੀਆਂ ਨੂੰ ਇਹਨਾਂ ਪੋਜੀਸ਼ਨਾਂ ਤੋਂ ਹਟਾ ਦਿੱਤਾ ਗਿਆ ਹੈ। ਹੁਣ 2022 ਦੇ ਅੰਤ ਤੋਂ ਹੀ, ਜਦੋਂ ਤੋਂ ਰਾਜਾ ਵੜਿੰਗ ਨੇ ਕਾਂਗਰਸ ਦੀ ਅਗਵਾਈ ਸਾਂਭੀ ਹੈ, ਪ੍ਰਧਾਨਗੀ ਦੀ ਕੁਰਸੀ ਸਾਂਭੀ ਹੈ, ਉਦੋਂ ਤੋਂ ਹੀ ਉਹਨਾਂ ਨੂੰ ਅੰਦਰੂਨੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਵਿਰੋਧ ਦੇ ਕਈ ਕਾਰਨ ਹਨ, ਪਰ ਜਿਹੜੇ ਬੁਨਿਆਦੀ ਕਾਰਨ ਦੱਸੇ ਜਾਂਦੇ ਨੇ ਉਹਨਾਂ ਦੇ ਵਿੱਚ ਬੇਅਸਰ ਅਗਵਾਈ, ਗੁੱਟਬਾਜ਼ੀ ਅਤੇ ਸੱਤਾ ਧਿਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਖੁੱਲ੍ਹ ਕੇ ਵਿਰੋਧ ਨਾ ਕਰਨਾ ਸ਼ਾਮਿਲ ਹੈ। ਕਾਂਗਰਸ ਪਾਰਟੀ ਦੇ ਕਈ ਸੀਨੀਅਰ ਆਗੂ, ਜਿਨ੍ਹਾਂ ਦੇ ਵਿੱਚ ਕਈ ਸਾਬਕਾ ਮੰਤਰੀ ਤੇ ਮੌਜੂਦਾ ਐਮਐਲਏ ਵੀ ਸ਼ਾਮਲ ਹਨ, ਉਹਨਾਂ ਨੇ ਖੁੱਲ੍ਹੇਆਮ ਰਾਜਾ ਵੜਿੰਗ ਦੇ ਫੈਸਲੇ ਲੈਣ ਅਤੇ ਕੰਮਕਾਜ ਦੇ ਤਰੀਕੇ ਦੀ ਆਲੋਚਨਾ ਕਈ ਵਾਰ ਕਰ ਚੁੱਕੀ। ਇੱਕ ਵੱਡਾ ਇਤਰਾਜ਼ ਸਾਰਿਆਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਖਿਲਾਫ ਨਰਮ ਰੁਖ ਅਖਤਿਆਰ ਕਰਨਾ ਵੀ ਹੈ।
ਪਾਰਟੀ ਦੇ ਅੰਦਰੂਨੀ ਆਲੋਚਕਾਂ ਦਾ ਕਹਿਣਾ ਹੈ ਕਿ ਭਾਵੇਂ ਸਰਕਾਰ ਕਈ ਮੁੱਦਿਆਂ ਦੇ ਉੱਤੇ ਫੇਲ ਹੋਈ ਹੈ, ਖਾਸ ਕਰ ਨਸ਼ੇ ਦਾ ਮੁੱਦਾ ਹੋਵੇ, ਹੁਣ ਜਿਹੜੇ ਹੜ੍ਹ ਆਏ ਹੋਏ ਨੇ ਪੰਜਾਬ ਦੇ ਵਿੱਚ ਉਹਨਾਂ ਦਾ ਮੁੱਦਾ ਹੋਵੇ, ਜਾਂ ਫਿਰ ਲਾਅ ਐਂਡ ਆਰਡਰ ਦਾ ਹੋਵੇ, ਜਾਂ ਕੋਈ ਸਨਅਤੀ ਨੀਤੀ ਨਾ ਹੋਣਾ ਹੋਵੇ, ਖੇਤੀ ਨੀਤੀ ਨਾ ਹੋਣਾ ਹੋਵੇ, ਕਈ ਥਾਵਾਂ ਦੇ ਉੱਤੇ, ਕਈ ਮੁੱਦਿਆਂ ਦੇ ਉੱਤੇ ਇਹ ਮੌਜੂਦਾ ਸਰਕਾਰ ਬੁਰੇ ਤਰੀਕੇ ਨਾਲ ਫੇਲ ਰਹੀ ਹੈ। ਪਰ ਵੜਿੰਗ ਹਜੇ ਤੱਕ ਕੋਈ ਵੀ ਵੱਡਾ ਕੋਈ ਅਸਰਦਾਰ ਅੰਦੋਲਨ, ਵਿਰੋਧ ਜਾਂ ਮੋਰਚਾ ਖੜ੍ਹਾ ਕਰਨ ਦੇ ਵਿੱਚ ਨਾਕਾਮ ਰਿਹਾ ਹੈ। ਕਿਸੇ ਵੀ ਤਰੀਕੇ ਦਾ ਇਸ ਤਰ੍ਹਾਂ ਦਾ ਕੋਈ ਅੰਦੋਲਨ ਕਾਂਗਰਸ ਪਾਰਟੀ ਵੱਲੋਂ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਖੜ੍ਹਾ ਨਹੀਂ ਕੀਤਾ ਗਿਆ ਹੈ। ਹੁਣ ਭਗਵੰਤ ਮਾਨ ਵੱਲੋਂ ਵੀ ਕਈ ਵਾਰ ਰਾਜਾ ਵੜਿੰਗ ਨੂੰ ਖੁੱਲ੍ਹੇਆਮ ਚੈਲੰਜ ਕੀਤਾ ਗਿਆ ਹੈ। ਵਿਧਾਨ ਸਭਾ ਦੇ ਵਿੱਚ ਖੜ੍ਹ ਕੇ ਵੀ ਉਹਨਾਂ ਵੱਲੋਂ ਜਿਹੜੀਆਂ ਬੱਸਾਂ ਦੀਆਂ ਬੋਡੀਆਂ ਦੇ ਵਿੱਚ ਕਰਪਸ਼ਨ ਦਾ ਕੇਸ ਹੈ, ਉਸ ਦਾ ਜ਼ਿਕਰ ਕੀਤਾ ਗਿਆ ਹੈ। ਇਹ ਕਿਹਾ ਗਿਆ ਹੈ ਕਿ ਫਾਈਲਾਂ ਮੇਰੇ ਕੋਲ ਬਹੁਤ ਪਈਆਂ ਨੇ, ਮੌਕਾ ਆਉਣ ਤੇ ਮੈਂ ਐਕਸ਼ਨ ਲੈ ਸਕਦਾ ਹਾਂ। ਔਰ ਰਾਜਾ ਵੜਿੰਗ ਵੱਲੋਂ ਵੀ ਰਾਤ ਦੇ ਹਨੇਰੇ ਵਿੱਚ ਲੁਕ ਕੇ ਮੁੱਖ ਮੰਤਰੀ ਦੇ ਨਾਲ ਸਮਝੌਤਾ ਕਰਨ ਦੀਆਂ ਖਬਰਾਂ ਵੀ ਕਈ ਵਾਰ ਸਾਹਮਣੇ ਆ ਚੁੱਕੀਆਂ ਹਨ। ਇਹੀ ਨਹੀਂ ਕਿ ਰਾਜਾ ਵੜਿੰਗ ਤੇ ਸਿਰਫ ਸੱਤਾ ਧਿਰ ਦੇ ਨਾਲ ਸਮਝੌਤਾ ਕਰਨ ਦਾ ਇਲਜ਼ਾਮ ਲੱਗਿਆ ਹੈ। ਜੇ ਤੁਹਾਨੂੰ ਯਾਦ ਹੋਵੇ, ਜਦੋਂ ਲੋਕ ਸਭਾ ਦੀਆਂ ਚੋਣਾਂ ਹੋਣੀਆਂ ਸੀ, ਉਸ ਸਮੇਂ ਵੀ ਬਠਿੰਡੇ ਦੀ ਸੀਟ ਤੋਂ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਦੀ ਉਮੀਦਵਾਰੀ ਦੀ ਚਰਚਾ ਜ਼ੋਰਾਂ ਤੇ ਸੀ। ਉਹਨਾਂ ਵੱਲੋਂ ਉਸ ਹਲਕੇ ਦੇ ਵਿੱਚ ਕੰਮ ਵੀ ਕੀਤਾ ਜਾ ਰਿਹਾ ਸੀ। ਇਹ ਕਿਹਾ ਜਾ ਰਿਹਾ ਸੀ ਕਿ ਵੜਿੰਗ ਜਿਹੜਾ ਪਰਿਵਾਰ ਹੈ, ਉਹ ਬਾਦਲਾਂ ਦੀ ਰੱਜ ਕੇ ਵਿਰੋਧਤਾ ਕਰਦਾ ਹੈ ਤੇ ਉਹ ਉੱਥੋਂ ਚੰਗੀ ਟੱਕਰ ਹਰਸਿਮਰਤ ਕੌਰ ਬਾਦਲ ਨੂੰ ਦੇਣਗੇ। ਲੇਕਿਨ ਐਨ ਮੌਕੇ ਦੇ ਉੱਤੇ ਨਾ ਤਾਂ ਅੰਮ੍ਰਿਤਾ ਵੜਿੰਗ ਨੂੰ ਉੱਥੋਂ ਫੀਲਡ ਕੀਤਾ ਗਿਆ ਤੇ ਨਾ ਹੀ ਰਾਜਾ ਵੜਿੰਗ ਉਹਨਾਂ ਦੇ ਖਿਲਾਫ ਇਲੈਕਸ਼ਨ ਲੜੇ। ਉਹਨਾਂ ਨੇ ਲੁਧਿਆਣੇ ਤੋਂ ਆ ਕੇ ਲੋਕ ਸਭਾ ਚੋਣਾਂ ਦੀ ਇਲੈਕਸ਼ਨ ਲੜੀ। ਉਸ ਸਮੇਂ ਵੀ ਇਹ ਚਰਚਾ ਬਹੁਤ ਗਰਮ ਸੀ, ਅਖਬਾਰਾਂ ਦਾ ਬਾਜ਼ਾਰ ਬਹੁਤ ਗਰਮ ਸੀ ਕਿ ਬਾਦਲਾਂ ਤੇ ਵੜਿੰਗ ਦੇ ਵਿੱਚ ਸਮਝੌਤਾ ਹੋ ਗਿਆ ਹੈ। ਕੋਈ ਪੈਸੇ ਦੇ ਲੈਣ ਦੇਣ ਦੀ ਗੱਲ ਵੀ ਹੋਈ, ਕਰੋੜਾਂ ਰੁਪਏ ਦੇ ਸਮਝੌਤੇ ਦੀ ਗੱਲ ਹੋਈ, ਬੜਾ ਕੁਝ ਚਰਚਾ ਦੇ ਵਿੱਚ ਆਇਆ। ਪਰ ਉਹ ਸਾਰੀਆਂ ਚੀਜ਼ਾਂ ਦਾ ਮੂਲ ਸਿੱਟਾ ਇਹ ਕੱਢਿਆ ਗਿਆ ਕਿ ਸਮਝੌਤਾ ਦੋਹਾਂ ਧਿਰਾਂ ਦੇ ਵਿੱਚ ਹੋ ਗਿਆ ਹੈ ਤਾਂ ਕਿ ਉਸ ਸੀਟ ਤੋਂ ਹਰਸਿਮਰਤ ਕੌਰ ਬਾਦਲ ਦੀ ਜਿੱਤ ਨੂੰ ਯਕੀਨੀ ਬਣਾਇਆ ਜਾਵੇ। ਹੁਣ ਜਦੋਂ ਤੁਹਾਡੇ ਖਿਲਾਫ ਇਹ ਦੋਸ਼ ਲੱਗਦੇ ਹੋਣ ਕਿ ਤੁਸੀਂ ਸੱਤਾ ਧਿਰ ਦੇ ਨਾਲ ਵੀ ਸਮਝੌਤਾ ਕਰ ਲਿਆ ਹੈ, ਤੁਸੀਂ ਆਪਣੇ ਜਿਹੜੇ ਉਸ ਹਲਕੇ ਦੇ, ਉਸ ਇਲਾਕੇ ਦੇ ਤੁਹਾਡੇ ਸਭ ਤੋਂ ਵੱਡੇ ਵਿਰੋਧੀ ਨੇ, ਬਾਦਲ ਪਰਿਵਾਰ ਮੰਨੇ ਜਾਂਦੇ ਨੇ, ਜਿਨ੍ਹਾਂ ਦੀ ਖਿਲਾਫਤ ਤੁਸੀਂ ਖੁੱਲ੍ਹ ਕੇ ਕਰਦੇ ਆ ਰਹੇ ਹੋ, ਉਹਨਾਂ ਨਾਲ ਵੀ ਸਮਝੌਤਾ ਕਰ ਲਿਆ ਹੈ, ਤਾਂ ਤੁਹਾਡੀ ਕ੍ਰੈਡੀਬਿਲਟੀ ਕੀ ਬਚਦੀ ਹੈ? ਤੁਹਾਡੀ ਪਾਰਟੀ ਦੇ ਵਿੱਚ ਜਾਂ ਸੂਬੇ ਦੇ ਲੋਕਾਂ ਦੇ ਵਿੱਚ ਤੁਹਾਨੂੰ ਕਿਸ ਨਜ਼ਰ ਦੇ ਨਾਲ ਦੇਖਿਆ ਜਾਵੇ? ਔਰ ਉਹੀ ਰਾਜਾ ਵੜਿੰਗ ਦੇ ਨਾਲ ਹੋ ਰਿਹਾ ਹੈ। ਉਹਨਾਂ ਦੀ ਕ੍ਰੈਡੀਬਿਲਟੀ ਇਸ ਸਮੇਂ ਉਹਨਾਂ ਦੀ ਪਾਰਟੀ ਦੇ ਵਿੱਚ ਹੀ ਉਨੀ ਮਜ਼ਬੂਤ ਨਹੀਂ ਰਹਿ ਗਈ ਹੈ।
ਦੂਸਰੇ ਪਾਸੇ ਜੋ ਪ੍ਰਤਾਪ ਬਾਜਵਾ ਵੱਲੋਂ ਆਪਣੇ ਆਪ ਨੂੰ ਐਗਜ਼ਰਟ ਕੀਤਾ ਜਾਂਦਾ ਹੈ, ਉਹਨਾਂ ਵੱਲੋਂ ਇਹ ਦਿਖਾਇਆ ਜਾਂਦਾ ਹੈ ਕਿ ਪੰਜਾਬ ਕਾਂਗਰਸ ਪਾਰਟੀ ਦੇ ਵਿੱਚ ਉਹਨਾਂ ਦੀ ਤੂਤੀ ਬੋਲਦੀ ਹੈ, ਕੋਈ ਵੀ ਫੈਸਲਾ ਉਹਨਾਂ ਤੋਂ ਬਿਨਾਂ ਪੁੱਛੇ ਨਹੀਂ ਲਿਆ ਜਾਂਦਾ। ਰਾਜਾ ਵੜਿੰਗ ਜੋ ਵੀ ਫੈਸਲਾ ਕਰਦੇ ਨੇ, ਉਹ ਪ੍ਰਤਾਪ ਬਾਜਵਾ ਦੀ ਸਲਾਹ ਦੇ ਨਾਲ ਹੀ ਕਰਦੇ ਨੇ। ਔਰ ਕਈ ਵਾਰ ਉਹਨਾਂ ਵੱਲੋਂ ਪਬਲਿਕ ਰੈਲੀਆਂ ਦੇ ਵਿੱਚ ਬਾਜਵਾ ਨੂੰ ਇਹ ਕਹਿ ਕੇ ਸੰਬੋਧਨ ਕੀਤਾ ਗਿਆ ਕਿ ਜਦੋਂ ਤੁਹਾਡੀ ਸਰਕਾਰ ਬਣੇਗੀ, ਮਤਲਬ ਉਹ ਮੁੱਖ ਮੰਤਰੀ ਦੇ ਉਮੀਦਵਾਰ ਦੇ ਤੌਰ ਤੇ ਪ੍ਰਤਾਪ ਸਿੰਘ ਬਾਜਵਾ ਦਾ ਸਮਰਥਨ ਕਰਦੇ ਨੇ, ਤਾਂ ਵੀ ਗੁੱਟਬਾਜ਼ੀ ਨੂੰ ਹੀ ਵਧਾਵਾ ਦੇ ਰਹੇ ਨੇ। ਇਹ ਵੀ ਇਲਜ਼ਾਮ ਉਹਨਾਂ ਤੇ ਲੱਗਣੇ ਸੁਭਾਵਿਕ ਹੀ ਹੈ। ਹੁਣ ਇਹ ਸਾਰੇ ਘਟਨਾਕ੍ਰਮ ਦੇ ਵਿੱਚ ਜਿੱਥੇ ਗੁੱਟਬਾਜ਼ੀ ਦੀਆਂ ਖਬਰਾਂ ਲਗਾਤਾਰ ਆ ਰਹੀਆਂ ਨੇ, ਉਹਨਾਂ ਦੇ ਹਾਈ ਕਮਾਂਡ, ਉਹਨਾਂ ਦੇ ਨੇਤਾ ਰਾਹੁਲ ਗਾਂਧੀ ਜਦੋਂ ਪੰਜਾਬ ਦੇ ਵਿੱਚ ਆਉਂਦੇ ਨੇ, ਉਦੋਂ ਕੀ ਵਾਪਰਦਾ ਹੈ? ਉਦੋਂ ਇੱਕ ਪਾਸੇ ਤਾਂ ਜਦੋਂ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ ਟਰੈਕਟਰ ਤੇ ਬੈਠ ਕੇ, ਤੇ ਟਰੈਕਟਰ ਰਾਜਾ ਵੜਿੰਗ ਚਲਾ ਰਹੇ ਨੇ, ਇੱਕ ਪਾਸੇ ਪ੍ਰਤਾਪ ਸਿੰਘ ਬਾਜਵਾ ਬੈਠੇ ਨੇ, ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ ਬੈਠੇ ਨੇ, ਉਹੀ ਧੜਾ ਅਗਵਾਈ ਕਰਦਾ ਦਿਖਾਈ ਦੇ ਰਿਹਾ ਹੈ। ਜਿਹੜਾ ਦੂਜਾ ਗਰੁੱਪ ਹੈ, ਉਹਨਾਂ ਨੂੰ ਕੋਈ ਪ੍ਰੋਮੀਨੈਂਸ ਨਹੀਂ ਦਿੱਤੀ ਗਈ, ਉਹਨਾਂ ਨੂੰ ਅੱਗੇ ਨਹੀਂ ਦਿਖਾਇਆ ਗਿਆ, ਬਲਕਿ ਉਹ ਬਾਕੀ ਧੜੇ ਵੱਲੋਂ ਆਪਣੀ ਦੂਰੀ ਬਣਾਈ ਰੱਖੀ ਗਈ। ਤੇ ਸਾਰੇ ਦੌਰੇ ਦੇ ਦੌਰਾਨ ਇਹ ਤਿੰਨ ਆਗੂ ਹੀ ਅੱਗੇ ਅੱਗੇ ਹੋ ਕੇ ਰਾਹੁਲ ਗਾਂਧੀ ਦੇ ਨਾਲ ਦਿਖਾਈ ਦਿੱਤੇ। ਸ਼ਾਇਦ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਹਜੇ ਵੀ ਕੰਟਰੋਲ 'ਚ ਹਾਂ, ਸਾਨੂੰ ਰਾਹੁਲ ਗਾਂਧੀ ਦਾ ਸਾਥ ਮਿਲਿਆ ਹੋਇਆ ਹੈ, ਸਾਡੀ ਪ੍ਰਧਾਨਗੀ ਨੂੰ ਕੋਈ ਖਤਰਾ ਨਹੀਂ। ਪਰ ਉਸ ਪੂਰੇ ਦੌਰੇ ਦਾ, ਉਸ ਫੇਰੀ ਦਾ ਨਤੀਜਾ ਕੀ ਨਿਕਲਿਆ? ਨਤੀਜਾ ਦੋ ਵਿਵਾਦ ਨਿਕਲੇ। ਇੱਕ sgpc ਦੇ ਨਿਰੰਤਨ ਵਾਲੇ ਗੁਰਦੁਆਰੇ ਦੇ ਵਿੱਚ ਜਦੋਂ ਉਹ ਮੱਥਾ ਟੇਕਣ ਗਏ, ਉੱਥੇ ਸਿਰੋਪਾ ਦਿੱਤਾ ਗਿਆ, ਉਸ ਦੀ ਜਾਂਚ ਹੋ ਰਹੀ ਹੈ, ਇਹ ਵਿਵਾਦ ਦਾ ਕਾਰਨ ਬਣਿਆ। ਦੂਜੇ ਪਾਸੇ ਜਦੋਂ ਰਾਵੀ ਪਾਰ ਕਰਕੇ ਉਹਨਾਂ ਨੇ ਪਿੰਡਾਂ ਦਾ ਦੌਰਾ ਕਰਨ ਦੀ ਗੱਲ ਕੀਤੀ, ਸੁਰੱਖਿਆ ਕਰਮੀਆਂ ਵੱਲੋਂ ਉਹਦਾ ਵਿਰੋਧ ਕੀਤਾ ਗਿਆ, ਜਿਹੜੀ ਪੰਜਾਬ ਪੁਲਿਸ ਦੇ ਉੱਥੇ ਅਫਸਰ ਲੱਗੇ ਹੋਏ ਸੀ ਉਹਨਾਂ ਵੱਲੋਂ ਵਿਰੋਧ ਜਤਾਇਆ ਗਿਆ। ਉਦੋਂ ਉਹਨਾਂ ਵੱਲੋਂ ਬਹਿਸ ਕੀਤੀ ਗਈ ਹੈ ਕਿ ਨਹੀਂ, ਮੈਂ ਜਾਣਾ ਹੀ ਜਾਣਾ ਹੈ, ਤੁਸੀਂ ਮੈਨੂੰ ਕਿਵੇਂ ਰੋਕ ਸਕਦੇ ਹੋ? ਜਦਕਿ ਇਸ ਦੀ ਸੂਚਨਾ ਇਹਨਾਂ ਨੇਤਾਵਾਂ ਨੂੰ ਪਹਿਲਾਂ ਦੇ ਦਿੱਤੀ ਗਈ ਸੀ। ਇੱਥੋਂ ਤੱਕ ਕਿ ਇਹਨਾਂ ਨੇ ਆਪਣੇ ਕਿਸੇ ਸਰਪੰਚ ਦੇ ਘਰੇ ਆਪਣੀ ਵੀ ਕਿਸ਼ਤੀ ਦਾ ਇੰਤਜ਼ਾਮ ਕਰਕੇ ਰੱਖਿਆ ਹੋਇਆ ਸੀ। ਸਰਕਾਰੀ ਸਾਨੂੰ ਕਿਸ਼ਤੀ ਮੁਹੱਈਆ ਨਹੀਂ ਕਰਾਈ ਜਾਂਦੀ ਤਾਂ ਅਸੀਂ ਆਪਣੀ ਕਿਸ਼ਤੀ 'ਚ ਜਾਵਾਂਗੇ। ਪਹਿਲਾਂ ਤੋਂ ਹੀ ਕਾਂਗਰਸ ਦੀ ਮਨਸ਼ਾ ਇਹ ਸੀ ਕਿ ਉੱਥੇ ਕੋਈ ਵਿਵਾਦ ਖੜ੍ਹਾ ਕੀਤਾ ਜਾਵੇ। ਇਸ ਤਰੀਕੇ ਨਾਲ ਸੁਰਖੀਆਂ ਦੇ ਵਿੱਚ ਬਣੇ ਰਹਿਣ ਦੇ ਨਾਲ ਕੀ 2027 ਦੀਆਂ ਚੋਣਾਂ ਕਾਂਗਰਸ ਪਾਰਟੀ ਜਿੱਤਣ ਦਾ ਦਾਅਵਾ ਕਰਦੀ ਹੈ? ਜਿੱਥੇ ਤੁਸੀਂ ਜੋ ਆਪਣੇ ਘਰ ਦੀਆਂ ਪ੍ਰੋਬਲਮਸ ਨੇ, ਜਿਹੜੀਆਂ ਮੁਸ਼ਕਲਾਂ ਨੇ, ਜੋ ਆਪਸ ਦੇ ਵਿੱਚ ਲੜਾਈ ਚੱਲ ਰਹੀ ਹੈ, ਉਸ ਨੂੰ ਹੱਲ ਕਰਨ ਦੀ ਬਜਾਏ, ਇੱਕ ਕਲੀਅਰ ਲੀਡਰਸ਼ਿਪ ਦੇਣ ਦੀ ਬਜਾਏ, ਜੇ ਪ੍ਰਧਾਨ ਬਦਲਣਾ ਹੈ ਤਾਂ ਉਸ ਨੂੰ ਬਦਲ ਕੇ ਕਮ ਸੇ ਕਮ ਨਵੇਂ ਆਉਣ ਵਾਲੇ ਨੂੰ ਸਾਲ ਡੇਢ ਸਾਲ ਦਾ ਮੌਕਾ ਤਾਂ ਦੇਵੋ ਕਿ ਉਹ ਗਰਾਊਂਡ ਲੈਵਲ ਤੇ ਕੋਈ ਕੰਮ ਕਰ ਸਕੇ, ਪਾਰਟੀ ਦੀ ਅਗਵਾਈ ਕਰ ਸਕੇ।
ਉਸੇ ਤਰੀਕੇ ਨਾਲ ਵਿਵਾਦ ਖੜ੍ਹੇ ਕਰਕੇ ਸਿਰਫ ਸੁਰਖੀਆਂ ਦੇ ਵਿੱਚ ਬਣੇ ਰਹਿਣਾ, ਕੀ ਇਸ ਤਰੀਕੇ ਨਾਲ ਪੰਜਾਬ ਦੀਆਂ 2027 ਦੀਆਂ ਵਿਧਾਨ ਸਭਾ ਚੋਣਾਂ ਜਿੱਤੀਆਂ ਜਾ ਸਕਦੀਆਂ ਨੇ? ਇੱਕ ਪਾਸੇ ਇਹ ਇਲਜ਼ਾਮ ਲਾਏ ਜਾਂਦੇ ਨੇ ਕਾਂਗਰਸ ਦੀ ਲੀਡਰਸ਼ਿਪ ਵੱਲੋਂ ਹੀ ਕਿ ਆਮ ਆਦਮੀ ਪਾਰਟੀ ਤੇ ਭਾਜਪਾ ਮਿਲ ਕੇ ਸਾਨੂੰ ਹਾਸ਼ੀਏ ਧਕੇਲ ਰਹੇ ਨੇ, ਅਸੀਂ ਕਿਸੇ ਮੁਕਾਬਲੇ ਦੇ ਵਿੱਚ ਹਾਂ, ਇਸ ਤਰੀਕੇ ਦਾ ਉਹ ਮੈਸੇਜ ਹੀ ਨਹੀਂ ਦੇਣਾ ਚਾਹੁੰਦੇ, ਸਾਨੂੰ ਸੁਰਖੀਆਂ ਤੋਂ ਪਰੇ ਕੀਤਾ ਜਾ ਰਿਹਾ ਹੈ। ਆਪਸ ਦੇ ਵਿੱਚ ਵਿਰੋਧ ਦਿਖਾ ਕੇ, ਲੜਾਈ ਦਿਖਾ ਕੇ ਉਹ ਇਹ ਦਿਖਾਉਣਾ ਚਾਹੁੰਦੇ ਨੇ ਕਿ ਲੜਾਈ ਉਹਨਾਂ ਦੋਨਾਂ ਧਿਰਾਂ ਦੇ ਵਿੱਚ ਹੈ। ਉੱਥੇ ਕਾਂਗਰਸ ਜ਼ਮੀਨੀ ਪੱਧਰ ਤੇ ਲੜਨ ਦੀ ਥਾਂ ਤੇ, ਆਪਣੀ ਇਕਜੁੱਟਤਾ ਬਣਾਉਣ ਦੀ ਥਾਂ ਤੇ ਉਹ ਵੀ ਸਿਰਫ ਵਿਵਾਦ ਖੜ੍ਹੇ ਕਰਕੇ ਸੁਰਖੀਆਂ ਦੇ ਵਿੱਚ ਬਣੇ ਰਹਿਣਾ ਚਾਹੁੰਦੀ ਹੈ। ਇਹਦੇ ਨਾਲ ਉਹਨਾਂ ਦਾ ਕੀ ਭਲਾ ਹੋਵੇਗਾ? ਇਹ ਕੁਐਸਚਨ ਵੀ ਕਾਂਗਰਸ ਦੇ ਆਗੂਆਂ ਨੂੰ ਆਪਣੇ ਆਪ ਤੋਂ ਪੁੱਛਣੇ ਚਾਹੀਦੇ। ਇਹੀ ਹਾਲ ਪਿਛਲੀਆਂ 2022 ਦੀਆਂ ਚੋਣਾਂ ਦੇ ਵਿੱਚ ਵੀ ਹੋਇਆ ਸੀ। ਪਹਿਲਾਂ ਨਵਜੋਤ ਸਿੰਘ ਸਿੱਧੂ ਨੂੰ ਅੱਗੇ ਕੀਤਾ ਗਿਆ, ਉਹਨਾਂ ਨੂੰ ਕੈਪਟਨ ਅਮਰਿੰਦਰ ਸਿੰਘ ਦਾ ਮੁੱਖ ਵਿਰੋਧੀ ਦਿਖਾਇਆ ਗਿਆ। ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਲਾਹ ਦਿੱਤਾ ਗਿਆ ਤਾਂ ਮੁੱਖ ਮੰਤਰੀ ਬਣਾਉਣ ਵੇਲੇ ਚਰਨਜੀਤ ਸਿੰਘ ਚੰਨੀ ਨੂੰ ਅੱਗੇ ਕਰ ਦਿੱਤਾ ਗਿਆ। ਉਦੋਂ ਬਾਅਦ ਵੀ ਇਹ ਦਿਖਾਇਆ ਗਿਆ ਕਿ ਮੁਕਾਬਲਾ ਸਿੱਧੂ ਤੇ ਚੰਨੀ ਦੇ ਵਿੱਚ ਹੈ, ਪਰ ਐਨ ਮੌਕੇ ਤੇ ਸਿੱਧੂ ਨੂੰ ਪਿੱਛੇ ਕਰਕੇ ਚੰਨੀ ਨੂੰ ਚਿਹਰਾ ਬਣਾ ਦਿੱਤਾ ਗਿਆ। ਨਤੀਜਾ ਕੀ ਨਿਕਲਿਆ, ਸਾਰਿਆਂ ਦੇ ਸਾਹਮਣੇ। ਇਸ ਵਾਰ ਫੇਰ ਉਹੀ ਕੁਝ ਦੁਹਰਾਇਆ ਜਾ ਰਿਹਾ ਹੈ। ਲੀਡਰਸ਼ਿਪ ਤੈਅ ਨਹੀਂ ਕੀਤੀ ਜਾ ਰਹੀ। ਕਦੇ ਸਿੱਧੂ ਦੀਆਂ ਅਟਕਲਾਂ ਦੁਬਾਰਾ ਆ ਜਾਂਦੀਆਂ ਨੇ, ਕਦੇ ਪ੍ਰਤਾਪ ਸਿੰਘ ਬਾਜਵਾ ਦਾ ਨਾਮ ਆਉਂਦਾ ਹੈ, ਕਦੇ ਰਾਣਾ ਗੁਰਜੀਤ ਦਾ ਤੇ ਕਦੇ ਕਿਸੇ ਹੋਰ ਦਾ। ਚਿਹਰਿਆਂ ਦੀ ਭਰਮਾਰ ਹੈ, ਪਰ ਜਿਹੜੀ ਹਾਈ ਕਮਾਂਡ ਹੈ, ਜੋ ਕੇਂਦਰੀ ਲੀਡਰਸ਼ਿਪ ਹੈ, ਉਹ ਕੋਈ ਫੈਸਲਾ ਨਹੀਂ ਲੈ ਰਹੀ। ਹਜੇ ਵੀ ਫੈਸਲਾ ਬਿਹਾਰ ਚੋਣਾਂ ਤੱਕ ਟਾਲ ਦਿੱਤਾ ਗਿਆ ਹੈ। ਇਹ ਫੈਸਲਾ ਜ਼ਰੂਰ ਲੈ ਲਿਆ ਗਿਆ ਹੈ ਕਿ ਪ੍ਰਧਾਨ ਬਦਲਿਆ ਜਾਵੇਗਾ, ਲੇਕਿਨ ਨਵਾਂ ਪ੍ਰਧਾਨ ਕੌਣ ਹੋਵੇਗਾ, ਇਹ ਸਾਨੂੰ ਬਿਹਾਰ ਦੀਆਂ ਚੋਣਾਂ ਤੋਂ ਬਾਅਦ ਹੀ ਪਤਾ ਚੱਲੇਗਾ। ਸੋ ਉਮੀਦ ਕਰਦੇ ਹਾਂ ਕਾਂਗਰਸ ਆਪਣਾ ਘਰ ਜਿਹੜਾ ਹੈ ਉਹਨੂੰ ਠੀਕ ਕਰਨ ਦੇ ਵਿੱਚ ਸਫਲ ਰਹੇਗੀ। ਜੋ ਲੀਡਰਸ਼ਿਪ ਇਸ਼ੂ ਨੇ ਉਹਨਾਂ ਨੂੰ ਸੁਲਝਾ ਲਿਆ ਜਾਏਗਾ। ਜਿਹੜਾ ਨਵਾਂ ਪ੍ਰਧਾਨ ਬਣਾਇਆ ਜਾਏਗਾ, ਉਹਦੇ ਪਿੱਛੇ ਸਾਰੀ ਕਾਂਗਰਸ ਇਕਜੁੱਟਤਾ ਦੇ ਨਾਲ ਇਕੱਠੀ ਹੋਏਗੀ ਤੇ 2027 ਦੀਆਂ ਚੋਣਾਂ ਦੇ ਵਿੱਚ ਇੱਕ ਚੰਗੀ ਫਾਈਟ ਜਿਹੜੀ ਹੈ ਉਹ ਸੱਤਾ ਧਿਰ ਨੂੰ, ਭਾਜਪਾ ਨੂੰ ਤੇ ਅਕਾਲੀ ਦਲ ਨੂੰ ਦੇਣ ਦੇ ਵਿੱਚ ਕਾਮਯਾਬ ਹੋਏਗੀ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।